ਸਤਿ ਸ਼੍ਰੀ ਅਕਾਲ, ਮੈਂ Ramandeep. Dastak ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਫਿਰ ਨਵਾਂ ਦਿਨ, ਨਵਾਂ ਵਿਸ਼ਾ। ਜਦੋਂ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਹੁੰਦੀ ਹੈ ਨਾ, ਉਸ ਤੋਂ ਪਹਿਲਾਂ ਆਪਦੇ ਨਾਲ ਬਹੁਤ ਗੱਲਾਂ ਕਰਨੀਆਂ ਪੈਂਦੀਆਂ। ਅੱਜ ਦਾ ਜਿਹੜਾ ਹੈਗਾ ਸਮਾਂ ਹੈ ਨਾ, ਉਹਦੇ 'ਚ ਆਪਾਂ ਨੂੰ ਲੱਗਦਾ ਹੁੰਦਾ ਕਿ ਸਾਡੇ ਕੋਲ ਸਲਾਹਾਂ ਬਹੁਤ ਨੇ, ਬਹੁਤ ਸਾਰੇ ਲੋਕ ਸਾਡੇ ਆਲੇ ਦੁਆਲੇ, ਸਾਡੇ ਦੋਸਤ ਮਿੱਤਰ, ਸਾਡੇ ਭੈਣ ਭਰਾ ਸਾਨੂੰ ਸਲਾਹਾਂ ਦਿੰਦੇ ਨੇ। ਅਤੇ ਮੈਨੂੰ ਕਦੇ ਕਦੇ ਲੱਗਦਾ ਹੁੰਦਾ ਵੀ ਜਿਹੜੀਆਂ ਇਹ ਸਲਾਹਾਂ ਨੇ ਨਾ, ਆਪਾਂ ਅੱਗੇ ਤੋਰਨ 'ਚ ਕਈ ਵਾਰ ਬਹੁਤ ਕਾਹਲੀ ਕਰਦੇ ਹਾਂ। ਕੁਛ ਸਲਾਹਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਆਪਦੇ ਕੋਲ ਰੱਖੀਏ ਥੋੜ੍ਹਾ ਸਮਾਂ, ਉਹਦੇ ਬਾਰੇ ਸੋਚ ਵਿਚਾਰ ਕਰੀਏ, ਜਦੋਂ ਲੱਗੇ ਕਿ ਹਾਂ ਵਾਕਿਆ ਹੀ ਇਹ ਸਲਾਹ ਕੰਮ ਕਰਦੀ ਹੈ, ਜਦੋਂ ਇਹਨੂੰ ਅਸੀਂ ਆਪਦੇ ਆਪ 'ਤੇ ਲਾਗੂ ਕਰਦੇ ਹਾਂ। ਸੋ ਜਦੋਂ ਲਾਗੂ ਕੀਤੀਆਂ ਹੋਈਆਂ ਸਲਾਹਾਂ ਦੇ ਜਿਹੜੇ ਅਸਰ ਆ ਉਹ ਸਾਡੇ 'ਤੇ ਬਹੁਤ ਚੰਗੀ ਤਰ੍ਹਾਂ ਹੋ ਚੁੱਕੇ ਹੁੰਦੇ ਆ, ਤਾਂ ਉਦੋਂ ਜ਼ਰੂਰ ਸਾਨੂੰ ਇਹ ਸਾਹਮਣੇ ਵਾਲੇ ਨੂੰ ਕਹਿਣਾ ਚਾਹੀਦਾ ਕਿ ਆਹ ਚੀਜ਼ ਮੈਂ ਆਪਦੇ 'ਤੇ ਅਜ਼ਮਾਈ ਆ, ਜੇ ਤੁਹਾਨੂੰ ਇਹ ਪਰੇਸ਼ਾਨੀ ਹੈ, ਜੇ ਤੁਹਾਡੇ ਇਸ ਤਰ੍ਹਾਂ ਦੇ ਕੋਈ ਮਸਲੇ ਆ, ਤਾਂ ਘੱਟੋ ਘੱਟ ਇਸ ਚੀਜ਼ ਨੂੰ ਜ਼ਰੂਰ ਗੌਰ ਕਰਿਓ, ਇਸ ਚੀਜ਼ ਬਾਰੇ, ਇਸ ਗੱਲ ਬਾਰੇ। ਹੁਣ ਆਪਾਂ ਪਹਿਲਾਂ ਸਲਾਹਾਂ ਦੀ ਗੱਲ ਕਰਦੇ ਹਾਂ ਕਿ ਕਿੰਨੀਆਂ ਕੁ ਸਲਾਹਾਂ ਨੇ ਜੋ ਅਸੀਂ ਅੱਗੇ ਤੁਰਦੇ ਹਾਂ, ਕਿਸ ਕਿਸਮ ਦੀਆਂ ਸਲਾਹਾਂ ਨੇ। ਜੇ ਮੈਂ ਹੁਣ ਐਟ ਪ੍ਰੈਜ਼ੈਂਟ ਜਿਹੜਾ ਸਮਾਂ ਹੁਣ ਚੱਲ ਰਿਹਾ, ਜੇ ਮੈਂ ਇਹਦੀ ਗੱਲ ਕਰਾਂ ਤਾਂ ਸਾਡੇ ਕੋਲ ਨਾ ਰੀਲਾਂ ਦਾ ਇਹ ਹੈਗਾ ਜ਼ਮਾਨਾ ਹੈ ਨਾ, YouTube ਦੀਆਂ ਰੀਲਸ ਨੇ, ਬਹੁਤ ਕੁਛ ਉਹਦੇ 'ਤੇ ਸਾਨੂੰ ਵੇਖਣ ਨੂੰ ਮਿਲਦਾ। ਕਿਸੇ ਨੂੰ ਕੋਈ ਮਤਲਬ ਕੋਈ ਕਿਸੇ ਬਿਮਾਰੀ ਦਾ ਇਲਾਜ ਦੱਸ ਰਿਹਾ, ਕੋਈ ਉਹਦਾ ਦੇਸੀ ਇਲਾਜ ਦੱਸ ਰਿਹਾ, ਕੋਈ ਉਹਦੇ ਨਾਲ ਸੰਬੰਧਿਤ ਐਕਸਰਸਾਈਜ਼ ਦੱਸ ਰਿਹਾ, ਜਾਂ ਕੋਈ ਕਿਸੇ ਨੂੰ ਜੇ ਕੋਈ ਬੰਦਾ ਮਤਲਬ ਲੱਗਦਾ ਕਿ ਮੈਂ ਅਜੀਬ ਪਰੇਸ਼ਾਨੀ ਜਾਂ ਮੇਰੀ ਆਹ ਉਲਝਣ ਆ, ਤਾਂ ਆਪਾਂ ਨੂੰ ਉਸ ਤਰ੍ਹਾਂ ਦੀਆਂ ਰੀਲਾਂ ਫਾਰਵਰਡ ਕਰਨ ਲੱਗ ਜਾਂਦੇ ਹਾਂ ਕਿ ਤੂੰ ਆਹ ਸੁਣ, ਆਹ ਸੁਣ। ਅਤੇ ਹੋਰ ਤਰ੍ਹਾਂ ਦੇ ਬੜੇ ਸਾਰੇ ਮਸਲੇ ਅਸੀਂ ਆਪਣੇ ਆਪ ਨਾਲ ਧਿਆਨ ਮਾਰੀਏ ਵੀ ਕਿੰਨੀਆਂ ਕਿਸਮ ਦੀਆਂ ਸਲਾਹਾਂ ਨੇ ਜਿਹੜੀਆਂ ਸਾਨੂੰ ਇਸ ਤਰ੍ਹਾਂ ਮਿਲਦੀਆਂ ਨੇ, ਅਤੇ ਕਿੰਨੀਆਂ ਨੇ ਜਿਹੜੀਆਂ ਅਸੀਂ ਉਹਨਾਂ 'ਚੋਂ ਮਤਲਬ ਕਿ ਕਿੰਨੀਆਂ ਨੇ ਜਿਹੜੀਆਂ ਅਸੀਂ ਆਪਦੇ ਕੋਲ ਰੱਖਦੇ ਹਾਂ, ਹੈ ਨਾ। ਹੁਣ ਮਸਲਾ ਇਹ ਹੁੰਦਾ ਕਿ ਲਾਗੂ ਕਿਵੇਂ ਕਰਨਾ, ਕਿਉਂਕਿ ਸਾਡੇ ਕੋਲ ਨਾ ਖੜੋਤ ਨਹੀਂ ਹੈਗੀ, ਇਹ ਸਮਾਂ ਭੱਜਣ ਦਾ ਸਮਾਂ ਹੈ, ਕਾਹਲ ਹੁੰਦੀ ਆ ਸਾਨੂੰ ਸਾਰਿਆਂ ਨੂੰ। ਜੇ ਕਿਸੇ ਨੂੰ ਸਰੀਰਕ ਹੈਗੀ ਆ ਸਮੱਸਿਆ ਤੇ ਉਹਦੇ ਨਾਲ ਜਿਹੜੀਆਂ ਸੰਬੰਧਿਤ ਆ ਬਹੁਤ ਸਾਰੀਆਂ ਸਾਡੇ ਕੋਲ ਸਲਾਹਾਂ ਆ ਜਾਂਦੀਆਂ। ਅਸੀਂ ਕਹਿੰਦੇ ਉਹ ਫਲਾਨਾ ਤਾਂ ਐਂ ਕਹਿੰਦਾ ਸੀ, ਉਹਨੇ ਤਾਂ ਇਹਦੇ ਬਾਰੇ ਆਹ ਚੀਜ਼ ਦੱਸੀ ਸੀ, ਪਰ ਅਸੀਂ ਆਪਦੇ ਆਪ ਨੂੰ ਕਦੇ ਨਹੀਂ ਪੁੱਛਦੇ ਕਿ ਤੂੰ ਭਾਈ ਇਹਨਾਂ 'ਚੋਂ ਆਪਦੇ 'ਤੇ ਅਪਲਾਈ ਕਿਹੜੀ ਕੀਤੀ ਸੀ।
ਕਿਸੇ ਵੀ ਇੱਕ ਚੀਜ਼ ਨੂੰ, ਕਿਸੇ ਵੀ ਮਸਲੇ ਪ੍ਰਤੀ ਉਹ ਸਲਾਹ ਹੋਵੇ, ਉਹਨੂੰ ਅਸੀਂ ਆਪਦੇ 'ਤੇ ਲਾਗੂ ਕਰਨਾ ਸ਼ੁਰੂ ਤਾਂ ਕਰੀਏ। ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦੀ ਹਾਂ। ਜਿਵੇਂ ਕਿਸੇ ਨੇ ਕਿਹਾ ਵੀ ਪਾਣੀ ਜ਼ਿਆਦਾ ਪੀਣਾ, ਹੁਣ ਅੱਜ ਕੱਲ੍ਹ ਇਹ ਬਹੁਤ ਟਰੈਂਡ ਚੱਲ ਰਿਹਾ ਕਿ ਡੀਹਾਈਡਰੇਸ਼ਨ ਹੋ ਗਈ ਜੀ, ਪਾਣੀ ਜ਼ਿਆਦਾ ਪੀਓ, ਅਸੀਂ ਮੱਤਾਂ ਬਹੁਤ ਦੇ ਦਿੰਦੇ ਹਾਂ। ਕੋਈ ਕਵੇ ਮੇਰਾ ਸਿਰ ਦੁਖਦਾ, ਮੈਨੂੰ ਮਾਈਗ੍ਰੇਨ ਆ, ਦੂਜੇ ਨੇ ਕਹਿ ਦੇਣਾ ਕਿ ਪਾਣੀ ਜ਼ਿਆਦਾ ਪੀਆ ਕਰੋ, ਡੀਹਾਈਡਰੇਸ਼ਨ ਹੋ ਗਈ ਹੈ, ਤਾਂ ਵੀ ਮਾਈਗ੍ਰੇਨ ਹੁੰਦਾ। ਹਾਂ, ਉਹ ਜਿਹਨੂੰ ਹੁੰਦਾ ਉਹ ਵੀ ਦੂਜੇ ਨੂੰ ਸਲਾਹ ਦੇ ਦਿੰਦਾ। ਪਰ ਅਸੀਂ ਕਰਨਾ ਕੀ ਆ ਕਿ ਅਸੀਂ ਆਪਦੀ ਡਾਈਟ 'ਚ ਪਾਣੀ ਦੀ ਮਾਤਰਾ ਦੇਖੀਏ, ਅਸੀਂ ਕਿੰਨੀ ਲੈ ਰਹੇ ਹਾਂ, ਸੱਚੀ ਕਿਤੇ ਇਹੀ ਤਾਂ ਨਹੀਂ ਜੋ ਸਾਰੇ ਕਹਿ ਰਹੇ ਆ, ਅਸੀਂ ਉਹ ਸ਼ੁਰੂ ਕਰੀਏ। ਜਦੋਂ ਲੱਗਿਆ ਕਿ ਹਾਂ ਅੱਜ ਮੈਂ ਦਿਨ 'ਚ 5 ਗਲਾਸ ਜਾਂ 10 ਗਲਾਸ ਜਿੰਨੇ ਵੀ ਦੱਸੇ ਗਏ ਹੁੰਦੇ ਆ ਕਿ ਮੈਂ ਵਾਕਿਆ ਹੀ ਓਨਾ ਪੀਣਾ ਸ਼ੁਰੂ ਕੀਤਾ ਇੰਨੇ ਦਿਨਾਂ ਤੋਂ, ਫਿਰ ਇੰਨੇ ਹਫ਼ਤਿਆਂ ਤੋਂ, ਫਿਰ ਮਹੀਨਿਆਂ ਤੋਂ, ਜਦੋਂ ਉਹਨੂੰ ਅਸੀਂ ਆਪਦੀ ਆਦਤ ਦਾ ਹਿੱਸਾ ਬਣਾ ਲੈਂਦੇ ਹਾਂ ਤਾਂ ਉਹ ਚੀਜ਼ ਵਰਕ ਕਰਦੀ ਹੈ। ਇਸੇ ਤਰ੍ਹਾਂ ਕੋਈ ਸਾਨੂੰ ਐਕਸਰਸਾਈਜ਼ ਦੱਸਦਾ ਕਿ ਜੇ ਤੁਹਾਡੇ ਮੰਨ ਲਓ ਗੋਡੇ ਦੁਖਦੇ ਆ, ਮੰਨ ਲਓ ਤੁਹਾਨੂੰ ਸਰਵਾਈਕਲ ਆ, ਅਤੇ ਉਹਦੇ ਲਈ ਸਾਨੂੰ ਕੋਈ ਕਿਤੋਂ ਸਲਾਹਾਂ ਆ ਗਈਆਂ, ਕਿਸੇ ਨੇ ਰੀਲਾਂ ਭੇਜਤੀਆਂ, ਉਹ 10 ਭੇਜਤੀਆਂ, 15 ਭੇਜਤੀਆਂ, ਸਾਰਿਆਂ ਦੇ ਵਿੱਚ ਵੱਖਰੇ ਵੱਖਰੇ ਤਰੀਕੇ ਆ। ਕੋਈ ਇੱਕ ਚੁਣਨਾ ਅਸੀਂ, ਉਹਨੂੰ ਅਪਲਾਈ ਕਰਨਾ ਵੀ ਆਹ ਐਕਸਰਸਾਈਜ਼ ਮੈਨੂੰ ਦੱਸੀ ਆ ਅਤੇ ਮੈਂ ਬਿਨਾਂ ਕਿਸੇ ਨਾਲ ਇਹਦੇ ਬਾਰੇ ਡਿਸਕਸ ਕਰਿਆ ਮੈਂ ਸ਼ੁਰੂ ਕਰਾਂ, ਹੌਲੀ ਹੌਲੀ ਕਰਕੇ ਦੇਖਾਂ ਕਿ ਫਰਕ ਪੈ ਰਿਹਾ, ਕਿੰਨਾ ਕੁ ਪੈ ਰਿਹਾ। ਜਦੋਂ ਪਿਆ ਤਾਂ ਉਸ ਤੋਂ ਬਾਅਦ ਫਿਰ ਅਸੀਂ ਕਿਸੇ ਨੂੰ ਦੱਸਣ ਜੋਗੇ ਹੁੰਦੇ ਹਾਂ ਕਿ ਆਹ ਚੀਜ਼ ਤੁਸੀਂ ਕਰੋ। ਇਸੇ ਤਰ੍ਹਾਂ ਸੈਰ ਹੈ। ਹੁਣ ਕਿੰਨੀਆਂ ਸਲਾਹਾਂ ਆਪਣੇ ਕੋਲ ਆਉਂਦੀਆਂ ਨੇ ਸੈਰ ਨੂੰ। ਕਈ ਲੋਕ ਕਹਿਣਗੇ ਵੀ ਜ਼ਿਆਦਾ ਬਹੁਤਾ ਤੁਰਨਾ ਨਹੀਂ ਚਾਹੀਦਾ, ਗੋਡੇ ਖਰਾਬ ਹੋ ਜਾਂਦੇ ਆ। ਕੋਈ ਇਹਨੂੰ ਲੈ ਕੇ ਕਹਿੰਦਾ ਵੀ ਨਹੀਂ, ਘੱਟੋ ਘੱਟ ਤੁਸੀਂ 45 ਮਿੰਟ ਸੈਰ ਕਰੋ। ਕੋਈ ਕਹਿੰਦਾ ਨਹੀਂ, ਜੇ ਗੋਡਿਆਂ ਲਈ ਸੈਰ ਜ਼ਰੂਰੀ ਹੈ, ਪਰ ਬਾਡੀ ਦਾ weight ਘਟਾਓ, ਕਿਉਂਕਿ ਜਦੋਂ ਪੂਰੀ ਬਾਡੀ ਦਾ weight ਗੋਡਿਆਂ 'ਤੇ ਪੈਂਦਾ ਉਹ ਤਾਂ ਖਰਾਬ ਹੁੰਦੇ ਨੇ, ਸੈਰ ਨਾਲ ਨਹੀਂ ਹੁੰਦੇ। ਸੋ ਇਹਦੇ ਵਿੱਚ ਵੀ ਕਈ ਸਲਾਹਾਂ ਆ ਗਈਆਂ। ਅਤੇ ਤੁਸੀਂ ਕੀ ਕਰਨਾ, ਜੇ ਗੋਡੇ ਦੁਖਦੇ ਆ, ਇੱਕਦਮ ਸੈਰ ਵਾਲੀ ਸਲਾਹ ਨਹੀਂ ਮੰਨਣੀ। ਪਹਿਲਾਂ ਇਹ ਦੇਖੋ ਕਿ ਗੋਡਿਆਂ ਲਈ ਮੈਂ ਕਿਹੜੀਆਂ ਐਕਸਰਸਾਈਜ਼ਾਂ ਕਰਾਂ ਕਿ ਗੋਡੇ ਥੋੜ੍ਹੇ ਜਿਹੇ ਠੀਕ ਹੋਣ। ਉਹ ਕਰ ਲਓ ਤਾਂ ਹੋ ਸਕਦਾ ਤੁਹਾਨੂੰ ਸੈਰ ਦੀ ਲੋੜ ਹੀ ਨਾ ਪਵੇ। ਸੈਰ ਹੁੰਦੀ ਹੈ ਕਿ ਜੋ ਅਸੀਂ ਖਾ ਪੀ ਰਹੇ ਹਾਂ ਉਹਨੂੰ ਹਜ਼ਮ ਕਰਨਾ, ਸਾਡੀ ਸਾਰੀ ਬਾਡੀ ਦੀ ਮੂਵਮੈਂਟ ਹੋਵੇ, ਸਾਡਾ ਮਤਲਬ ਸਰੀਰ ਗਰਮ ਹੋਵੇ ਅਤੇ ਉਹਦੇ ਨਾਲ ਪਸੀਨਾ ਬਾਹਰ ਆਵੇ ਅਤੇ ਅਸੀਂ ਫਿੱਟ ਰਹੀਏ, ਹੈ ਨਾ। ਸੋ ਅਸੀਂ ਜਦੋਂ ਆਪਦੀਆਂ ਸਮੱਸਿਆਵਾਂ ਨੂੰ ਦੂਜਿਆਂ ਦੇ ਰਾਹੀਂ ਅਸੀਂ ਦਿੱਤੀਆਂ ਸਲਾਹਾਂ ਨਾਲ ਉਹਦੇ 'ਤੇ ਅਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਈ ਵਾਰ ਉਹਦੇ ਨਤੀਜੇ ਸਹੀ ਨਹੀਂ ਹੁੰਦੇ। ਹੁਣ ਜੇ ਇੱਕ ਬੰਦੇ ਨੂੰ ਡਾਕਟਰ ਕਹਿ ਰਿਹਾ ਕਿ ਤੁਹਾਡੀ ਬਾਡੀ 'ਚੋਂ ਗਰੀਸ ਖਤਮ ਹੋ ਰਹੀ ਆ, ਤੁਸੀਂ ਦਿਨ ਦਾ 1 ਚਮਚਾ ਜਾਂ 2 ਚਮਚੇ ਦੇਸੀ ਘਿਓ ਖਾ ਸਕਦੇ ਹੋ, ਅਤੇ ਜਿਨ੍ਹਾਂ ਦਾ ਪਹਿਲਾਂ ਹੀ ਕੋਲੈਸਟਰੋਲ ਬਹੁਤ ਵਧਿਆ ਵਾ, ਜਿਨ੍ਹਾਂ ਨੂੰ ਡਾਕਟਰਸ ਨੇ ਮਨ੍ਹਾ ਕੀਤਾ, ਹੁਣ ਜੇ ਉਸ ਬੰਦੇ ਦੀ ਸਲਾਹ ਮੰਨੇ ਵੀ ਨਹੀਂ, ਉਹਨੂੰ ਡਾਕਟਰ ਨੇ ਕਿਹਾ ਸੀ ਘਿਓ ਖਾਣ ਨੂੰ, ਇਸ ਕਰਕੇ ਮੈਂ ਖਾ ਸਕਦਾ, ਘਿਓ ਦਾ ਕੋਈ ਮਨ੍ਹਾ ਨਹੀਂ।
ਬਈ ਉਹਨੂੰ ਉਹਦੇ ਮੁਤਾਬਕ ਦੱਸਿਆ ਸੀ, ਤੁਹਾਡੇ ਮੁਤਾਬਕ ਕੋਲੈਸਟਰੋਲ ਪਹਿਲਾਂ ਹੀ ਬਾਡੀ 'ਚ ਜ਼ਿਆਦਾ, ਉਹਨੂੰ ਤਾਂ ਤੁਸੀਂ ਖਤਮ ਕਰਨਾ, ਉਹਨੂੰ ਤੁਸੀਂ ਹੌਲੀ ਹੌਲੀ ਘਟਾਉਣਾ, ਹੌਲੀ ਹੌਲੀ ਬੈਲੈਂਸ ਕਰਨਾ, ਤੁਸੀਂ ਉਹਦੇ ਲਈ ਚੀਜ਼ਾਂ ਦੇਖੋ। ਸੋ ਬਹੁਤ ਸਾਰੇ ਖੇਤਰ ਨੇ। ਮੈਂ ਸਰੀਰਕ ਕਸਰਤਾਂ ਦੀ ਗੱਲ ਜਾਂ ਦੇਖਭਾਲ ਦੀ ਗੱਲ ਤਾਂ ਕਰਦੀ ਹਾਂ ਕਿ ਅਸੀਂ ਜ਼ਿਆਦਾ ਟਪਲਾ ਇੱਥੇ ਹੀ ਖਾਂਦੇ ਹਾਂ। ਕਿਤੇ ਚਾਰ ਜਣਿਆਂ 'ਚ ਆਪਾਂ ਬੈਠ ਜਾਈਏ ਨਾ, ਅਸੀਂ ਬਹੁਤ ਡਿਸਕਸ ਕਰਦੇ ਹਾਂ ਕਿ ਉਹ ਫਲਾਣੇ ਨੂੰ ਆਹ ਬਿਮਾਰੀ ਹੈ ਜੀ, ਉਹਨੂੰ ਆਹ ਕਰਨਾ, ਉਹਦੇ ਨਾਲ ਆਹ ਠੀਕ ਹੁੰਦਾ, ਇੱਦਾਂ ਕਰਨਾ ਚਾਹੀਦਾ। ਅਸੀਂ ਆਪਣੇ ਆਪ ਨੂੰ ਕਦੇ ਕੋਈ ਸਲਾਹ ਨਹੀਂ ਦਿੰਦੇ ਕਿ ਤੇਰੀ ਕੀ ਸਮੱਸਿਆ ਹੈ, ਤੂੰ ਉਹਨੂੰ ਕਿਵੇਂ ਠੀਕ ਕਰਨਾ। ਕੋਈ ਨੈਤਿਕਤਾ ਦੀ ਸਿੱਖਿਆ ਸਲਾਹ ਆਪਾਂ ਨੂੰ ਕੋਈ ਦਿੰਦਾ, ਕੋਈ ਕਹਿੰਦਾ ਵੀ ਬਹੁਤਾ ਨਹੀਂ ਬੋਲਣਾ, ਗੱਲ ਸੁਣੀ ਦੀ ਵੀ ਹੁੰਦੀ ਹੈ, ਕੋਈ ਸਾਨੂੰ ਉੱਦਾਂ ਦੀ ਸਲਾਹ ਦਿੰਦਾ। ਅਤੇ ਅਸੀਂ ਵੇਖਣਾ ਕਿ ਵਾਕਈ ਮੈਂ ਬਹੁਤ ਬੋਲ ਰਿਹਾ ਤਾਂ ਮੈਨੂੰ ਸੱਚੀ ਚੁੱਪ ਰਹਿਣਾ ਚਾਹੀਦਾ। ਜੇ ਸੱਚੀ ਤੁਸੀਂ ਚੁੱਪ ਹੋ, ਆਪਦਾ ਕੋਈ ਤੁਹਾਡੇ ਬਾਰੇ ਕੋਈ ਕਿਸੇ ਨੂੰ ਕੋਈ ਇਲਮ ਹੀ ਨਹੀਂ ਕਿ ਤੁਹਾਡੀ ਕੀ ਟਾਈਪ ਆ, ਤੁਸੀਂ ਕੀ ਸੋਚ ਰਹੇ ਹੋ, ਕੀ ਕਰ ਰਹੇ ਹੋ, ਤਾਂ ਜਿੱਥੇ ਕਿਤੇ ਲੋੜ ਹੋਵੇ ਉੱਥੇ ਆਪਦਾ ਪੁਆਇੰਟ ਜ਼ਰੂਰ ਰੱਖੋ, ਉੱਥੇ ਘੱਟੋ ਘੱਟ ਜ਼ਰੂਰ ਬੋਲੋ। ਚੁੱਪ ਚੰਗੀ ਹੁੰਦੀ ਹੈ, ਸੋਹਣੀ ਹੁੰਦੀ ਹੈ, ਪਰ ਹਰ ਥਾਂ ਚੁੱਪ ਸੋਹਣੀ ਨਹੀਂ ਹੁੰਦੀ। ਬੋਲਣਾ ਵੀ ਬਹੁਤ ਚੰਗਾ ਹੁੰਦਾ, ਪਰ ਹਰ ਥਾਂ ਹੀ ਬੋਲੀ ਜਾਣਾ ਇਹ ਬਹੁਤਾ ਚੰਗਾ ਨਹੀਂ ਹੁੰਦਾ। ਉੱਥੇ ਬੋਲੋ ਜਿੱਥੇ ਤੁਹਾਡੇ ਬੋਲਿਆਂ ਦਾ ਮੁੱਲ ਪੈਂਦਾ, ਜਿੱਥੇ ਲੱਗਦਾ ਕਿ ਹਾਂ, ਇਹ 100 ਗੱਲਾਂ ਦੇ ਵਿੱਚੋਂ ਇਹਨੇ ਇੱਕੋ ਹੀ ਗੱਲ ਕੀਤੀ ਹੈ ਅਤੇ ਉਹ ਵਜ਼ਨਦਾਰ ਕੀਤੀ ਹੈ। ਇਸੇ ਤਰ੍ਹਾਂ ਮੌਨ ਰਹਿਣ ਦਾ ਵੀ ਹੁੰਦਾ ਕਿ ਜਦੋਂ ਤੁਸੀਂ ਬਹੁਤ ਬੋਲ ਚੁੱਕੇ ਹੁੰਦੇ ਹੋ, ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ, ਅਤੇ ਉਦੋਂ ਚੁੱਪ, ਉਦੋਂ ਤੁਸੀਂ ਸ਼ਾਂਤ ਰਹਿਣਾ। ਇਹ ਵੀ ਇੱਕ ਸਲਾਹ ਹੀ ਹੈ ਅਤੇ ਇਹਨੂੰ ਅਪਲਾਈ ਕਰਨਾ। ਅਤੇ ਇੱਥੇ ਮੈਂ ਬੈਠ ਕੇ ਜਿਹੜੀਆਂ ਗੱਲਾਂ ਤੁਹਾਡੇ ਨਾਲ ਕਰਦੀ ਹਾਂ, ਹੈ ਨਾ, ਬਹੁਤ ਸਾਰੇ ਜ਼ਿੰਦਗੀ ਦੇ ਤਜਰਬੇ ਨੇ ਜਿਹੜੇ ਮੇਰੇ ਕੋਲ ਆਏ ਨੇ। ਮੇਰੇ 50 ਸਾਲ ਤੱਕ ਪਹੁੰਚਦਿਆਂ ਪਹੁੰਚਦਿਆਂ ਜਿੰਨੇ ਕੁ ਮੈਂ ਆਪਦੀ ਜ਼ਿੰਦਗੀ 'ਚੋਂ ਤਜਰਬੇ ਲਏ ਨੇ, ਜਿੱਥੇ ਜਿੱਥੇ ਮੈਨੂੰ ਲੱਗਿਆ ਕਿ ਆਹ ਕਮੀਆਂ ਨਾਲ ਬਹੁਤ ਘਾਟਾ ਖਾਧਾ, ਇਹਨਾਂ ਚੀਜ਼ਾਂ ਨਾਲ ਬਹੁਤ ਫਾਇਦਾ ਹੋਇਆ, ਤਾਂ ਲੱਗਦਾ ਕਿ ਆਪਦੀ ਜ਼ਿੰਦਗੀ ਨੂੰ ਸਵਾਰਨਾ, ਆਪਣੇ ਆਪ ਨੂੰ ਸਵਾਰਨਾ ਅਤੇ ਆਪਣੇ ਆਲੇ ਦੁਆਲੇ ਜੋ ਵੀ ਹੈ ਉਹਨਾਂ ਨੂੰ ਸਵਾਰਨਾ, ਉਹਦੇ ਲਈ ਸਾਨੂੰ ਆਪਣੇ ਆਪ ਨੂੰ ਪਹਿਲਾਂ ਸਲਾਹਾਂ ਦੇਣੀਆਂ ਪੈਣਗੀਆਂ। ਦੂਜਿਆਂ ਨੂੰ ਦੇਣੀਆਂ ਹਰ ਇੱਕ ਨੂੰ ਸੋਹਣੀਆਂ ਲੱਗਦੀਆਂ, ਚੰਗੀਆਂ ਲੱਗਦੀਆਂ ਕਿ ਤੂੰ ਐਂ ਨਹੀਂ ਸੀ ਕਰਨਾ, ਇਹ ਕਰਨਾ ਸੀ। ਮੈਂ ਅਕਸਰ ਆਖਦੀ ਹਾਂ ਕਿ ਅਸੀਂ ਪਹਿਲਾਂ ਆਪਣੇ ਆਪ ਨੂੰ ਸਮਝਾਉਣਾ ਹੈ, ਉਹਦੇ ਨਤੀਜਿਆਂ ਨਾਲ ਅਗਲੇ ਨੂੰ ਆਪਾਂ ਦੱਸ ਸਕਦੇ ਹਾਂ ਵੀ ਜੇ ਤੁਸੀਂ ਪੁੱਛਿਆ ਹੀ ਹੈ ਮੈਥੋਂ ਤਾਂ ਭਾਈ ਮੈਂ ਤਾਂ ਇਸ ਸਿਚੁਏਸ਼ਨ 'ਚ ਇਹ ਕੀਤਾ ਸੀ ਤਾਂ ਮੈਨੂੰ ਉਹਦਾ ਫਾਇਦਾ ਹੋਇਆ। ਅਤੇ ਹਰ ਥਾਂ ਅਸੀਂ ਸਲਾਹ ਵੀ ਨਹੀਂ ਦੇ ਸਕਦੇ, ਮੱਤ ਵੀ ਨਹੀਂ ਦੇ ਸਕਦੇ, ਜਿੱਥੇ ਕਿਸੇ ਨੂੰ ਸੁਣਨ ਦਾ ਅਜੇ ਵਕਤ ਹੈ ਨਹੀਂ, ਜਿਸ ਨੂੰ ਪਤਾ ਨਹੀਂ ਕਿ ਹਜੇ ਮੈਂ ਇਹਦੇ ਕੋਲ ਬੈਠਿਆਂ ਕੁਛ ਸੁਣਨਾ, ਵੇਖਣਾ, ਉੱਥੇ ਆਪਦੀ ਜਿਹੜੀ ਸੋਹਣੀ ਸਲਾਹ ਹੈ ਉਹ ਵੇਸਟ ਵੀ ਨਹੀਂ ਕਰਨੀ ਚਾਹੀਦੀ।
ਤੁਸੀਂ ਮੇਰੇ ਨਾਲ ਜਿੰਨੇ ਵੀ ਦੋਸਤ, ਮਿੱਤਰ, ਭੈਣ ਭਾਈ ਜੁੜੇ ਹੋਏ ਹੋ, ਹੈ ਨਾ, ਜਿਹਨੂੰ ਵੀ ਜੋ ਗੱਲ ਚੰਗੀ ਲੱਗਦੀ ਹੈ ਤਾਂ ਘੱਟੋ ਘੱਟ ਉਹਦੇ ਬਾਰੇ ਆਪਦੇ ਜਿਹੜੇ ਹੈਗੇ ਆ ਵਿਚਾਰ ਉਹ ਜ਼ਰੂਰ ਦੱਸਿਆ ਕਰੋ। ਤੁਹਾਡੀਆਂ ਸਲਾਹਾਂ ਦੀ ਮੈਨੂੰ ਵੀ ਉਡੀਕ ਹੈ। ਜਿਵੇਂ ਮੈਂ ਜਦੋਂ ਇਹ ਚੈਨਲ ਸ਼ੁਰੂ ਕੀਤਾ, ਮੇਰੇ ਆਪਣਿਆਂ ਨੇ ਮੈਨੂੰ ਬਹੁਤ ਸਲਾਹਾਂ ਦਿੱਤੀਆਂ, ਹੁਣ ਵੀ ਦਿੰਦੇ ਨੇ। ਜੇ ਚਿਹਰੇ 'ਤੇ ਪ੍ਰੋਪਰ ਲਾਈਟ ਨਾ ਪਵੇ, ਜੇ ਮੇਰੇ ਬੈਕ ਕੈਮਰੇ ਤੋਂ ਮੈਂ ਵੀਡੀਓ ਬਣਾਵਾਂ, ਤਾਂ ਹਰ ਇੱਕ ਜਿਹੜਾ ਮੇਰੇ ਨਾਲ ਸੰਬੰਧਿਤ ਹੈ ਰਿਸ਼ਤਾ, ਤਾਂ ਉਹ ਮੈਨੂੰ ਜ਼ਰੂਰ ਦੱਸਦੇ ਨੇ ਕਿ ਇੱਥੇ ਆਹ ਕਮੀ ਸੀਗੀ, ਤੁਹਾਡੀ ਆਵਾਜ਼ ਘੱਟ ਸੁਣ ਰਹੀ ਸੀ, ਜਾਂ ਤੁਹਾਡੇ ਚਿਹਰੇ 'ਤੇ ਲਾਈਟ ਨਹੀਂ ਸੀ ਪੈ ਰਹੀ, ਜਾਂ ਬੈਕ ਕੈਮਰੇ ਤੋਂ ਤੁਹਾਡਾ ਚਿਹਰਾ ਬੜਾ ਅਜੀਬ ਜਿਹਾ ਲੱਗ ਰਿਹਾ ਸੀ, ਜਾਂ ਕੈਮਰਾ ਨੇੜੇ ਸੀ, ਹੈ ਨਾ। ਉਹ ਬਹੁਤ ਸਲਾਹਾਂ ਮੈਨੂੰ ਦਿੰਦੇ ਨੇ। ਮੈਂ ਫਿਰ ਵਾਰ-ਵਾਰ ਜਦੋਂ ਵੀ ਇੱਥੇ ਬੈਠਣਾ, ਸ਼ੂਟ ਕਰਨਾ, ਤਾਂ ਮੈਂ ਵੇਖਦੀ ਹੁੰਦੀ ਹਾਂ। ਫਿਰ ਕਈ ਵਾਰ ਆਪਦੇ ਦਿਮਾਗ 'ਚ ਆਉਂਦਾ ਕਿ ਕਈ ਵਾਰ ਅਸੀਂ ਉਸ ਤਰ੍ਹਾਂ ਦਾ ਫੋਕਸ ਕੈਮਰੇ ਦਾ ਨਹੀਂ ਕਰ ਪਾਉਂਦੇ, ਹੈ ਨਾ, ਸਿੰਗਲ ਹੈਂਡਡ ਜਦੋਂ ਵਰਕ ਕਰ ਰਹੇ ਹੋਈਏ, ਤਾਂ ਉਦੋਂ ਫਿਰ ਮੈਨੂੰ ਹੁੰਦਾ ਕਿ ਮੇਨ ਗੱਲ ਉਸ ਕੰਟੈਂਟ ਦੀ ਆ, ਉਸ ਸਬਜੈਕਟ ਦੀ ਹੈ ਜੋ ਮੇਰੇ ਦਿਮਾਗ 'ਚ ਆਇਆ ਅਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਲਿਸਨਰਸ ਉਹਨੂੰ ਸੁਣਨ। ਫਿਰ ਮੈਂ ਉਸੇ ਤਰ੍ਹਾਂ ਜਿੱਥੇ ਵੀ ਬੈਠੀ ਹੁੰਦੀ ਹਾਂ, ਜਿਵੇਂ ਵੀ ਮੈਂ ਉਸੇ ਤਰ੍ਹਾਂ ਉਹ ਗੱਲ ਕਰਦੀ ਹਾਂ। ਸੋ ਇਹ ਵੀ ਇੱਕ ਸਲਾਹ ਹੈ ਕਿ ਕਈ ਵਾਰ ਅਸੀਂ ਇੰਨੇ ਜ਼ਿਆਦਾ ਲਾਈਫ ਦੇ ਵਿੱਚ ਪ੍ਰੋਫੈਸ਼ਨਲ ਹੋ ਜਾਂਦੇ ਹਾਂ ਅਤੇ ਬਹੁਤ ਕੁਛ ਜਿਹੜਾ ਹੈਗਾ ਉਹ ਸਾਡੇ ਕੋਲੋਂ ਖੁੰਝ ਜਾਂਦਾ, ਤਾਂ ਉਹਨਾਂ ਗੱਲਾਂ ਦਾ ਵੀ ਅਸੀਂ ਧਿਆਨ ਰੱਖਣਾ ਹੈਗਾ। ਮੈਂ ਨਾ ਜਿੰਨੇ ਵੀ ਮੈਂ ਪੋਡਕਾਸਟ, ਸੋਲੋ ਪੋਡਕਾਸਟ ਸੁਣਦੀ ਹਾਂ, ਜਿਨ੍ਹਾਂ ਨੂੰ ਵੀ ਸੁਣਦੀ ਹਾਂ, ਮੈਨੂੰ ਲੱਗਦਾ ਕਿ ਇਹ ਆਪਣੀ ਗੱਲ ਕਿਸ ਤਰ੍ਹਾਂ ਕਹਿ ਰਹੇ ਨੇ, ਮੈਨੂੰ ਸੁਣਨਾ ਚਾਹੀਦਾ। ਤਾਂ ਮੈਂ ਵੇਖਦੀ ਹਾਂ ਕਈ ਵਾਰ ਉਹ ਬਿਲਕੁਲ ਸਿੰਪਲ ਤਰੀਕੇ ਨਾਲ ਬੈਠੇ ਹੁੰਦੇ ਆ ਅਤੇ ਉਹਨਾਂ ਦਾ ਬਹੁਤ ਸੋਹਣਾ ਕੰਟੈਂਟ ਹੁੰਦਾ, ਸਬਜੈਕਟ ਹੁੰਦਾ ਅਤੇ ਸੁਣ ਕੇ ਮਜ਼ਾ ਆ ਜਾਂਦਾ। ਸੋ ਇਹ ਵੀ ਇੱਕ ਹੈਗਾ ਆਪਣੇ ਆਪ ਨੂੰ ਅਸੀਂ ਇਹ ਵੀ ਗੱਲ ਸਿਖਾਉਣੀ ਆ ਕਿ ਹਰ ਚੀਜ਼ ਦਿਖਾਵਿਆਂ ਲਈ ਨਹੀਂ ਹੁੰਦੀ। ਪ੍ਰੈਜੈਂਟੇਸ਼ਨ ਮੰਨਦੇ ਹਾਂ ਸੋਹਣੀ ਆ, ਜਦੋਂ ਆਪਾਂ ਕਿਸੇ ਮੀਟਿੰਗ 'ਚ ਜਾਂਦੇ ਹਾਂ ਨਾ, ਆਫਿਸਰਸ ਮਤਲਬ ਬੈਠੇ ਆ, ਤਾਂ ਆਪਾਂ ਨੂੰ ਹੁੰਦਾ ਕਿ ਅਸੀਂ ਵੈਲ ਡਰੈਸਡ ਹੈਗੇ ਆ ਕਿ ਨਹੀਂ, ਦੇਖੀਏ ਸਾਨੂੰ ਉਸੇ ਤਰ੍ਹਾਂ ਦੇ ਅਸੀਂ ਕੱਪੜੇ ਪਾਏ ਆ, ਕੋਈ ਅਸੀਂ ਥੋੜ੍ਹੇ ਉਜੱਡ ਜਿਹੇ ਤਾਂ ਨਹੀਂ ਲੱਗ ਰਹੇ। ਉਹ ਗੱਲਾਂ ਉੱਥੇ ਮਤਲਬ ਜ਼ਰੂਰ ਸਾਨੂੰ ਅਪਲਾਈ ਕਰਨੀਆਂ ਚਾਹੀਦੀਆਂ। ਪਰ ਜਿੱਥੇ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਆ ਤਾਂ ਉੱਥੇ ਸਾਨੂੰ ਇਸ ਤਰ੍ਹਾਂ ਵੀ ਕਈ ਵਾਰ ਇਹ ਨਹੀਂ ਹੁੰਦਾ ਕਿ ਤੁਸੀਂ ਤਿਆਰ ਹੋਣ ਦੇ ਚੱਕਰ 'ਚ ਜਾਂ ਤੁਹਾਨੂੰ ਕੋਈ ਸ਼ੂਟ ਕਰੂਗਾ ਆ ਕੇ ਤੁਹਾਡੀ ਵੀਡੀਓ ਬਣਾਊਗਾ ਜਾਂ ਪ੍ਰੋਪਰ ਲਾਈਟਿੰਗ ਤੁਹਾਡੇ ਮੂੰਹ 'ਤੇ ਹੋਊਗੀ, ਉਦੋਂ ਤੱਕ ਉਹ ਟਾਈਮ ਵੀ ਲੰਘ ਜਾਂਦਾ, ਉਹ ਤੁਹਾਡੇ ਦਿਮਾਗ 'ਚੋਂ ਉਹ ਟੋਪਿਕ ਵੀ ਜਿਹੜਾ ਹੈਗਾ ਬਿਖਰ ਜਾਂਦਾ। ਸੋ ਅੱਜ ਇਹੀ ਗੱਲਾਂ ਧਿਆਨ 'ਚ ਆ ਰਹੀਆਂ ਸੀ। ਇੱਕ ਹੋਰ ਵੀ ਗੱਲ ਮੈਂ ਕਰਨੀ ਸੀ, ਉਹ ਵੀ ਕਿਉਂਕਿ ਜਿਹੜਾ ਇਹ ਸਬਜੈਕਟ ਉਹ ਸਲਾਹਾਂ ਨਾਲ ਰਿਲੇਟਡ ਹੈ।
ਤੇ ਕਿਸੇ ਨਾਲ ਨਾ ਗੱਲ ਹੋ ਰਹੀ ਸੀਗੀ ਕਿ ਉਹ ਬੰਦਾ ਕਹਿੰਦਾ ਕਿ ਮੈਂ ਨਾ ਜ਼ਿੰਦਗੀ 'ਚ ਕੋਈ ਬਿਜ਼ਨਸ ਕਰਨਾ, ਮੇਰੇ ਬਹੁਤ ਸਾਰੇ ਸੁਪਨੇ ਆ, ਮੈਂ ਆਹ ਪਲੈਨ ਕਰ ਰਿਹਾ, ਆਹ ਪਲੈਨ ਕਰ ਰਿਹਾ, ਅਤੇ ਉੱਥੇ ਮੈਨੂੰ ਪਤਾ ਕਿ ਉਹ ਮੇਰਾ ਪੈਸ਼ਨ ਵੀ ਹੈ, ਉੱਥੇ ਮੈਨੂੰ ਕਾਮਯਾਬੀ ਮਿਲ ਜਾਣੀ ਆ। ਅਤੇ ਥੋੜ੍ਹੇ ਦੇਰ ਬਾਅਦ ਫਿਰ ਉਹਦੇ ਬਾਰੇ ਪਤਾ ਲੱਗਿਆ ਕਿ ਉਹ ਫਿਲਹਾਲ ਅੱਜ ਵੀ ਉਹ ਉਸੇ ਕੰਡੀਸ਼ਨ 'ਚ ਆ, ਉਹਦੀਆਂ ਪਲੈਨਿੰਗਸ ਚੱਲ ਰਹੀਆਂ ਨੇ, ਪਰ ਉਹਨੇ ਪ੍ਰੈਕਟੀਕਲੀ ਕੋਈ ਉਹਨੂੰ ਅੰਜਾਮ ਨਹੀਂ ਦਿੱਤਾ। ਤਾਂ ਇੱਕ ਵਾਰੀ ਉਹਨਾਂ ਦੇ ਮਦਰ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਬਹੁਤ ਪਰੇਸ਼ਾਨ ਆ, ਇਹਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਕਿ ਮੈਂ ਕਰਨਾ ਕੀ ਹੈ, ਬਸ ਇਹਦੇ ਦਿਮਾਗ 'ਚ ਹੀ ਪਲੈਨਿੰਗਸ ਚੱਲਦੀਆਂ ਰਹਿੰਦੀਆਂ। ਸੋ ਇੱਕ ਇਹ ਸਲਾਹ ਵੀ ਹੈਗੀ ਹੈ ਕਿ ਜਦੋਂ ਕੁਛ ਵੀ ਕਰਨਾ, ਪਹਿਲਾਂ ਤਾਂ ਆਪਦਾ ਸਾਰਾ ਫੋਕਸ ਰੱਖੋ ਕਿ ਮੈਂ ਜ਼ਿੰਦਗੀ 'ਚ ਕਿਹੜਾ ਕੰਮ ਕਰ ਸਕਦਾ। ਜਦੋਂ ਤੁਸੀਂ ਉੱਧਰ ਨੂੰ ਵਧਣਾ ਸ਼ੁਰੂ ਕਰਦੇ ਹੋ ਨਿੱਕੇ ਨਿੱਕੇ ਪੈਰੀਂ, ਨਿੱਕੇ ਨਿੱਕੇ ਐਫਰਟ ਨਾਲ, ਤਾਂ ਉਹ ਚੀਜ਼ ਰੰਗ ਲਿਆਉਂਦੀ ਹੈ। ਜੇ ਤੁਸੀਂ ਪਹਿਲਾਂ ਹੀ ਆਪਾਂ ਆਪਣੇ ਆਪ ਨੂੰ ਟੋਪ 'ਤੇ ਰੱਖੀਏ ਨਾ ਕਿ ਮੈਂ ਉੱਥੇ ਦੇਖਣਾ, ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਮੁੰਗੇਰੀ ਲਾਲ ਕੇ ਹੁਸੀਨ ਸਪਨੇ ਆਉਂਦਾ ਹੁੰਦਾ ਸੀ ਇੱਕ ਸੀਰੀਅਲ, ਜਾਂ ਫਿਰ ਕਹਿੰਦੇ ਹੁੰਦੇ ਆ ਵੀ ਖਿਆਲੀ ਪੁਲਾਓ ਆਪਾਂ ਪਕਾਉਂਦੇ ਰਹਿੰਦੇ ਹਾਂ, ਕੁਛ ਪ੍ਰੈਕਟੀਕਲੀ ਨਹੀਂ ਕਰਦੇ, ਤਾਂ ਉਹ ਚੀਜ਼ਾਂ ਉੱਥੇ ਹੀ ਰਹਿ ਜਾਂਦੀਆਂ ਨੇ। ਸੋ ਬਿਜ਼ਨਸਮੈਨ ਬਣਨਾ ਜੀ ਸਦਕੇ ਸਾਨੂੰ ਬਣਨਾ ਚਾਹੀਦਾ, ਪਰ ਸਭ ਤੋਂ ਪਹਿਲਾਂ ਸਾਨੂੰ ਬਿਜ਼ਨਸ ਦੇ ਜਿਹੜੇ ਤੌਰ ਤਰੀਕੇ ਹੈ, ਪਹਿਲਾਂ ਉਹਨਾਂ ਨੂੰ ਸਮਝਣਾ ਜ਼ਰੂਰੀ ਆ। ਪਿੱਛੇ ਜਿਹੇ ਕਿਸੇ ਬਹੁਤ ਹੀ ਬਿਜ਼ਨਸ ਮੈਨੇਜਮੈਂਟ ਕਰਨ ਵਾਲੀ ਔਰਤ ਨਾਲ ਮੇਰਾ ਮੇਲ ਮਿਲਾਪ ਹੋਇਆ ਹੈ ਨਾ, ਉਹਦੇ ਨਾਲ ਬਹੁਤ ਗੱਲਾਂ ਹੁੰਦੀਆਂ ਸੀ, ਤਾਂ ਐਂਡ ਆਫ ਦਾ ਡੇ ਮੈਨੂੰ ਇਹੀ ਰਿਜ਼ਲਟ ਸਾਹਮਣੇ ਆਇਆ ਕਿ ਉਹ ਟੂ ਮੱਚ ਬਿਜ਼ਨਸ ਵੂਮੈਨ ਹੈ, ਬਿਜ਼ਨਸ ਮਾਈਂਡਡ ਹੈ। ਉਹਦੇ ਲਈ ਹਰ ਇੱਕ ਚੀਜ਼ ਇੱਕ ਬਿਜ਼ਨਸ ਹੈ। ਬੇਸ਼ੱਕ ਉਹਨੇ ਕਿਹਾ ਕਿ ਨਹੀਂ ਰਿਸ਼ਤਿਆਂ ਦਾ ਵੀ ਇੱਦਾਂ ਹੁੰਦਾ, ਇੱਦਾਂ ਹੁੰਦਾ, ਪਰ ਆਖਰ ਨੂੰ ਜਾ ਕੇ ਬਿਜ਼ਨਸ ਹੀ ਉਹਦੇ ਦਿਮਾਗ 'ਤੇ ਹਾਵੀ ਹੈ। ਸੋ ਇੰਨਾ ਵੀ ਨਹੀਂ ਹੋਣਾ ਚਾਹੀਦਾ, ਪਰ ਘੱਟੋ ਘੱਟ ਜਿਹੜੀ ਆਪਦੀ ਮਤਲਬ ਹੈਗੀ ਆ ਨਾ ਪੁਲਾਂਘ ਅਸੀਂ ਪੱਟਣੀ ਆ, ਉਹਦਾ ਪਤਾ ਹੋਵੇ ਕਿ ਕਿਸ ਪਾਸੇ ਨੂੰ ਪੱਟਣੀ ਆ, ਅਸੀਂ ਜ਼ਿੰਦਗੀ 'ਚ ਕਰਨਾ ਕੀ ਆ, ਸਾਡੀ ਕੀ ਯੋਗਤਾ ਹੈਗੀ ਆ। ਸੋ ਇਹ ਵੀ ਇੱਕ ਸਲਾਹ ਹੀ ਹੈ। ਅਤੇ ਇੱਕ ਨਾਲ ਇਹਦੇ ਜੁੜਦੀ ਗੱਲ ਹੋਰ ਮੈਂ ਕਹਿੰਦੀ ਹਾਂ ਕਿ ਇੱਕ ਮੇਰੀ ਵਾਕਫ, ਮੇਰੀ ਰਿਸ਼ਤੇਦਾਰੀ 'ਚੋਂ ਕੁੜੀ ਹੈ, ਬਹੁਤ ਸਿਆਣੀ, ਉਹਨੇ ਨਾ ਇੱਕ ਹੁਣ ਆਪਣਾ ਸ਼ੁਰੂ ਕੀਤਾ ਹੋਇਆ YouTube 'ਤੇ, ਉਹਨੇ ਸ਼ੁਕਰਾਨਾ ਸੀਰੀਜ਼ ਇੱਕ ਸ਼ੁਰੂ ਕੀਤੀ ਹੋਈ ਹੈ। ਅਤੇ ਉਹਨੇ ਜਦੋਂ ਆਪਦੇ ਮਨ 'ਚ ਬਣਾਇਆ ਪਲੈਨ ਕਿ ਮੈਂ YouTube 'ਤੇ ਕੁਛ ਨਾ ਕੁਛ ਪਾਇਆ ਕਰਨਾ ਡੇਲੀ, ਤਾਂ ਉਹ ਰੋਜ਼ ਦਾ ਇੱਕ ਐਪੀਸੋਡ ਪਾਉਂਦੀ ਆ, ਅਤੇ ਜਦੋਂ ਤੱਕ ਉਹਨੇ 100 ਐਪੀਸੋਡ ਪਾਉਣੇ ਆ, ਉਹਦਾ ਚੈਨਲ ਵਧੀਆ ਸੋਹਣਾ ਚੱਲਦਾ ਰਹਿਣਾ। ਅਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਇਹ ਗੁਜ਼ਾਰਿਸ਼ ਵੀ ਹੈ ਵੀ ਤੁਸੀਂ ਉੱਥੇ ਵੀ ਜਾ ਕੇ ਉਹਨਾਂ ਨੂੰ ਸੁਣਨਾ, ਮੈਂ ਤੁਹਾਨੂੰ ਇੱਥੇ ਡਿਸਕ੍ਰਿਪਸ਼ਨ ਦੇ ਵਿੱਚ ਉਸ ਚੈਨਲ ਦਾ ਲਿੰਕ ਵੀ ਪਾ ਦੂੰਗੀ, ਤੁਸੀਂ ਉਸ ਨੂੰ ਸੁਣਨਾ। ਤੇ ਕਿਉਂਕਿ ਮੈਂ ਜਦੋਂ ਵੀ ਸੁਣਦੀ ਹਾਂ ਨਾ ਉਹਨੂੰ, ਦੇਖੋ ਮੈਨੂੰ ਲੱਗਿਆ ਕਿ ਮੈਨੂੰ ਉਹਦਾ ਇਹ ਆਈਡੀਆ ਬਹੁਤ ਸੋਹਣਾ ਲੱਗਿਆ ਕਿ ਉਹਨੇ ਕੰਟੀਨਿਊਟੀ ਬਣਾਈ ਹੈ। ਉਹਨੇ ਪਹਿਲਾਂ ਆਪਦੇ ਦਿਮਾਗ 'ਚ ਤੈਅ ਕੀਤਾ ਕਿ ਮੈਂ ਚੈਨਲ ਬਣਾਉਣਾ ਤਾਂ ਉਸ 'ਤੇ ਕਰਨਾ ਕੀ ਹੈ, ਤੇ ਵਧੀਆ ਉਹ ਲਗਾਤਾਰਤਾ ਨਾਲ ਕਰ ਰਹੀ ਹੈ। ਔਰ ਜਿਹੜੀਆਂ ਉਹ ਗੱਲਾਂ ਕਰਦੀ ਉਹ ਸੱਚੀ ਸਾਡੇ ਸਾਰਿਆਂ ਲਈ ਸੁਣਨ ਵਾਲੀਆਂ ਗੱਲਾਂ ਕਿ ਸਾਡੇ ਕੋਲ ਹਮੇਸ਼ਾ ਸ਼ਿਕਾਇਤਾਂ ਹੁੰਦੀਆਂ ਨੇ, ਸਾਡੇ ਕੋਲ ਸ਼ੁਕਰਾਨੇ ਘੱਟ ਹੁੰਦੇ ਨੇ। ਤੇ ਇਹ ਵੀ ਬਹੁਤ ਸੋਹਣੀ ਸਲਾਹ ਹੈ, ਤੁਸੀਂ ਉਸ ਚੈਨਲ ਨਾਲ ਵੀ ਜੁੜਨਾ। ਤੇ ਬਹੁਤ ਸਿਆਣੀ ਕੁੜੀ ਆ ਉਹ, ਸਮਝਦਾਰ ਹੈਗੀ ਹੈ, ਆਪਦੀ ਜ਼ਿੰਦਗੀ 'ਚ ਬਹੁਤ ਸੋਹਣਾ ਕੰਮ ਕਰ ਰਹੀ ਹੈ ਡਾਕਟਰ ਨਵਦੀਪ। ਤੇ ਮੈਂ ਉਹਦਾ ਲਿੰਕ ਤੁਹਾਨੂੰ ਪਾਉਂਗੀ ਇੱਥੇ ਡਿਸਕ੍ਰਿਪਸ਼ਨ 'ਚ, ਸੋ ਉਹਨਾਂ ਨੂੰ ਵੀ ਤੁਸੀਂ ਜਾ ਕੇ ਸੁਣ ਸਕਦੇ ਹੋ। ਤੇ ਅੱਜ ਦਾ ਬਸ ਇਹੀ ਸੀਗਾ ਕਿ ਅਸੀਂ ਆਪਦੀ ਜ਼ਿੰਦਗੀ ਨੂੰ ਬਿਖੇਰਨਾ ਨਹੀਂ, ਅਸੀਂ ਪਹਿਲਾਂ ਆਪਦੇ ਹੋਣ ਦਾ ਜਿਹੜਾ ਮਕਸਦ ਆ ਉਹ ਲੱਭਣਾ। ਫਿਰ ਜਿਹੜੀਆਂ ਸਲਾਹਾਂ ਅਸੀਂ ਫਟਾਫਟ ਕਾਹਲ ਕਰਦੇ ਹਾਂ ਨਾ ਇੱਧਰ ਉੱਧਰ ਪਹੁੰਚਾਉਣ ਦੀ, ਉਹ ਪਹਿਲਾਂ ਅਸੀਂ ਆਪਣੇ ਕੋਲ ਰੱਖੀਏ, ਅਪਲਾਈ ਕਰੀਏ, ਫਿਰ ਕਹੀਏ ਕਿ ਹਾਂ ਬਈ ਇਹ ਕੰਮ ਮੈਂ ਕੀਤਾ ਸੀ, ਮੈਨੂੰ ਇਹਦਾ ਇਹ ਫਾਇਦਾ ਹੋਇਆ। ਇੱਥੇ ਬੈਠ ਕੇ ਮੈਂ ਜੋ ਵੀ ਬੋਲ ਰਹੀ ਹਾਂ ਤੁਹਾਨੂੰ, ਇਹ ਮਹਿਜ਼ ਬੋਲਣ ਵਾਲੀਆਂ ਗੱਲਾਂ ਨਹੀਂ ਹੈਗੀਆਂ ਕਿ ਬਸ ਮੈਂ ਬੋਲਤਾ ਤੇ ਇੱਥੋਂ ਉੱਠ ਕੇ ਖੜ੍ਹੀ ਹੋ ਗਈ ਤੇ ਉਸ ਤੋਂ ਬਾਅਦ ਪਰਨਾਲਾ ਉੱਥੇ ਦਾ ਉੱਥੇ। ਬਹੁਤ ਸਾਰੀਆਂ ਗੱਲਾਂ ਆਪਦੇ ਪਿੰਡੇ 'ਤੇ ਹੰਢਾਈਆਂ ਹੋਈਆਂ ਹੁੰਦੀਆਂ ਨੇ, ਆਪਦੇ ਜ਼ਿੰਦਗੀ 'ਚੋਂ ਨਾ ਉਹਨੂੰ ਉਤਾਰਿਆ ਹੁੰਦਾ ਬੁਰੀ ਤਰ੍ਹਾਂ, ਤਾਂ ਜਾ ਕੇ ਕਿਤੇ ਤੁਹਾਨੂੰ ਅੱਗੇ ਜਾ ਕੇ ਕੁਛ ਕਹਿਣ ਨੂੰ ਤੁਹਾਡੇ ਕੋਲ ਹੁੰਦਾ ਹੈ ਨਾ। ਤੇ ਇਹ ਵੀ ਨਹੀਂ ਕਿ ਇੰਨਾ ਪਰਫੈਕਟ ਕੋਈ ਵੀ ਨਹੀਂ ਹੁੰਦਾ, ਗੁੱਸਾ ਆਉਂਦਾ ਮੈਨੂੰ ਵੀ ਕਈ ਵਾਰ, ਰਿਐਕਟ ਵੀ ਕਿਸੇ ਚੀਜ਼ 'ਤੇ ਹੁੰਦਾ। ਚਲੋ ਉਹ ਆਪਦੇ ਭੈਣ ਭਰਾਵਾਂ ਨਾਲ ਆਪਣੇ ਉਸ ਤਰ੍ਹਾਂ ਦੇ ਹੁੰਦੇ ਨੇ ਹੈ ਨਾ ਸੰਬੰਧ, ਪਰ ਆਲ ਓਵਰ ਜੇ ਅਸੀਂ ਸੋਚੀਏ, ਜੇ ਦੁਨੀਆਂਦਾਰੀ 'ਚ ਵਿਚਰਨਾ ਜਾਂ ਕਿਤੇ, ਨਾ ਹੀ ਤਾਂ ਕਿਸੇ ਨੂੰ ਆਪਣੇ 'ਤੇ ਬਹੁਤਾ ਹਾਵੀ ਹੋਣ ਦਿਓ ਕਿ ਤੁਸੀਂ ਚੁੱਪ ਹੋ ਕਿਸੇ ਵਜ੍ਹਾ ਕਰਕੇ ਤੇ ਅਗਲੇ ਨੂੰ ਲੱਗਦਾ ਕਿ ਇਹਨੂੰ ਜੋ ਮਰਜ਼ੀ ਕਹਿ ਦਿਓ। ਇਹ ਵੀ ਇੱਕ ਸਲਾਹ ਹੈ। मैं तो इस बात से चुप हूँ कि तमाशा न बने, वो समझते हैं कि हुआ कुछ भी नहीं है। ਸੋ ਇਹ ਸਲਾਹਾਂ ਜ਼ਿੰਦਗੀ 'ਚ ਸਾਡੇ ਬਹੁਤ ਕੰਮ ਆਉਂਦੀਆਂ ਤੇ ਸਾਨੂੰ ਇਹਨਾਂ ਦੇ ਆਖੇ ਲੱਗਦੇ ਰਹਿਣਾ ਚਾਹੀਦਾ, ਇਹਨਾਂ ਦੇ ਮੁਤਾਬਕ ਚੱਲਦੇ ਰਹਿਣਾ ਚਾਹੀਦਾ। ਅੱਜ ਦੀ ਗੱਲਬਾਤ ਇੰਨੀ, ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।